ਉਹਦੇ ਬਾਰੇ ਦੱਸਿਓ।
ਦੇਖੋ, ਅਸੀਂ ਸਮਰਾਲਾ ਦੀ ਦਾਣਾ ਮੰਡੀ ਦੇ ਵਿੱਚ ਖੜੇ ਹਾਂ। ਰਾਜੇਵਾਲ ਜੀ ਹੈ ਤੇ ਇਧਰੋਂ ਭਲ ਮਾਜਰਾ ਜੀ ਹੈ, ਬਾਕੀ ਲੋਕਲ ਨੇ, ਬਾਕੀ ਨੁਮਾਇੰਦੇ ਕੁਛ ਆ ਰਹੇ ਨੇ। ਇੱਕ ਵਾਰ ਬਾਰਿਸ਼ ਪਈ ਹੈ ਰਾਤ ਕਾਫੀ, ਫਿਰ ਵੀ ਉਹਦੇ ਬਾਵਜੂਦ ਜਿਹੜੀਆਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ, ਟੈਂਟ ਲੱਗ ਰਿਹਾ, ਸਾਊਂਡ ਲੱਗ ਰਿਹਾ। ਕਿਸੇ ਕਿਸਮ ਦੀ ਘਬਰਾਹਟ ਨਹੀਂ ਮਹਿਸੂਸ ਕਰਨੀ ਚਾਹੀਦੀ। ਇੰਨੀ ਕੁ ਬਾਰਿਸ਼ ਆਪਾਂ ਨੂੰ ਹਰ ਕੰਮ ਕਰਦਿਆਂ ਤੇ ਆਉਂਦੀ ਜਾਂਦੀ ਰਹਿੰਦੀ ਆ। ਦ੍ਰਿੜ ਇਰਾਦਿਆਂ ਦੇ ਨਾਲ ਜਿਵੇਂ ਸਾਰੇ ਪੰਜਾਬ 'ਚ ਤਿਆਰੀਆਂ ਹੋਈਆਂ ਹੈ, ਸਾਰੇ ਕਿਸਾਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜਿਹੜੀ ਲੋਕੇਸ਼ਨ ਅੱਜ ਪਾਵਾਂਗੇ ਅਸੀਂ ਸਾਰੇ ਰਾਹਾਂ ਦੀ, ਸਾਰੇ ਜ਼ਿਲ੍ਹਿਆਂ ਨੂੰ, ਉਸ ਲੋਕੇਸ਼ਨ ਦੇ ਰਾਹੀਂ ਆਉਣ। ਕੁਛ ਲੋਕੇਸ਼ਨਾਂ ਅਸੀਂ ਪਹਿਲਾਂ ਪਾਈਆਂ ਸੀ ਬਰਨਾਲਾ, ਬਠਿੰਡਾ, ਮਾਨਸਾ, ਫਰੀਦਕੋਟ, ਫਿਰੋਜ਼ਪੁਰ ਵਗੈਰਾ ਨੂੰ। ਉਹਨਾਂ ਦੇ ਵਿੱਚ ਥੋੜਾ ਜਿਹਾ ਬਦਲਾਅ ਆਊਗਾ। ਜਿਹੜੀ ਦੋਰਾਹੇ ਵਾਲੀ ਨਹਿਰ ਆ ਉਹ ਛੱਡਣੀ ਪਊਗੀ। ਇੱਥੋਂ ਲੋਕਲ ਅਸੀਂ ਦੁਬਾਰਾ ਅੱਜ ਪਾਵਾਂਗੇ ਲੋਕੇਸ਼ਨ, ਉਸ ਲੋਕੇਸ਼ਨ ਤੇ ਆਉਣਾ ਸਾਰਿਆਂ ਨੇ। ਪੂਰੀਆਂ ਤਿਆਰੀਆਂ ਹੈਗੀਆਂ ਨੇ। ਵੱਡਾ ਪੰਡਾਲ ਲਾਇਆ ਹੋਇਆ ਜਿਹਦੇ ਵਿੱਚ ਲੱਖ ਤੋਂ ਉੱਪਰ ਜਿਹੜਾ ਬੰਦਾ ਬਹਿ ਜਾਵੇ। ਉਦੋਂ ਬਾਅਦ ਆਪਣੇ ਕੋਲੇ ਸ਼ੈੱਡ ਵੀ ਹੈਗੇ ਨੇ, ਹੋਰ ਵੀ ਸ਼ਾਮ ਤੱਕ ਜਿਹੜਾ ਇਹ ਪੰਡਾਲ ਹੈ ਵਧਾ ਲੈਣਾ ਅਸੀਂ। ਸੋ ਜਿਹੜੀ ਪਾਰਕਿੰਗ ਹੈ, ਇੱਕ ਵਾਰ ਸਾਰਿਆਂ ਨੇ ਦਾਣਾ ਮੰਡੀ ਦੇ ਵਿੱਚ ਆਉਣਾ ਹੈ। ਪਹਿਲਾਂ ਪਾਰਕਿੰਗ ਆਪਾਂ ਦਾਣਾ ਮੰਡੀ ਦੇ ਵਿੱਚ ਹੀ ਕਰਾਂਗੇ। ਜਦੋਂ ਦਾਣਾ ਮੰਡੀ ਇਹ ਭਰ ਗਈ, ਪਾਰਕਿੰਗ ਨਾ ਹੋਈ, ਫਿਰ ਪ੍ਰਸ਼ਾਸਨ ਹੈਗਾ ਸਾਡੇ ਕੋਲੇ ਮੌਕੇ ਤੇ ਮੌਜੂਦ ਹੈ, ਫਿਰ ਨੇੜੇ ਹੀ ਕਿਤੇ ਆਪਾਂ ਵੱਖਰਾ ਪ੍ਰਬੰਧ ਕਰਾਂਗੇ। ਇੱਕ ਵਾਰ ਬੇਨਤੀ ਆ ਸਾਰਿਆਂ ਨੂੰ ਕਿ ਸਿੱਧੇ ਦੋ ਗੇਟ ਹੈ ਦਾਣਾ ਮੰਡੀ ਦੇ, ਤਿੰਨ ਗੇਟ ਨੇ, ਉਹ ਤਿੰਨਾਂ ਗੇਟਾਂ ਰਾਹੀਂ ਆਪਾਂ ਐਂਟਰੀ ਕਰਾਂਗੇ। ਥਾਂ ਥਾਂ ਤੇ ਆਪਣੇ ਜਿਹੜੇ ਟ੍ਰੈਫਿਕ ਦੇ ਮੁਲਾਜ਼ਮ ਹੈ ਉਹ ਵੀ ਖੜੇ ਹੋਣਗੇ, ਆਪਣੇ ਵਲੰਟੀਅਰ ਵੀ ਹੋਣਗੇ ਸਾਰੀਆਂ ਜਥੇਬੰਦੀਆਂ ਦੇ, ਤੇ ਉਹਨਾਂ ਦੇ ਤਹਿਤ ਜਿੱਧਰ ਨੂੰ ਮਤਲਬ ਤੁਹਾਨੂੰ ਸੇਧ ਦੇਣਗੇ ਉਸ ਗਾਈਡਲਾਈਨ ਤੇ ਤੁਸੀਂ ਸਮਰਾਲਾ ਦੀ ਦਾਣਾ ਮੰਡੀ ਦੇ ਵਿੱਚ ਪਹੁੰਚੋ। ਲੰਗਰ ਪਾਣੀ ਦਾ ਪ੍ਰਬੰਧ ਪੂਰਾ ਕੀਤਾ ਹੋਇਆ ਆਪਣਾ, ਚਾਹ ਦਾ, ਪ੍ਰਸ਼ਾਦਿਆਂ ਦਾ, ਕਿਸੇ ਕਿਸਮ ਦੀ ਝਿਜਕ ਨਹੀਂ ਮੰਨ ਕੇ ਆਉਣਾ ਕਿਸੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਜਿਵੇਂ ਤਿਆਰੀਆਂ ਤੁਸੀਂ ਪਹਿਲਾਂ ਕੀਤੀਆਂ, ਉਹਨਾਂ ਤਿਆਰੀਆਂ ਨੂੰ ਅੱਗੇ ਵਧਾਉਂਦੇ ਹੋਏ, ਨਾ ਕਿ ਕੁਛ ਬਾਰਿਸ਼ ਹੋ ਗਈ, ਖੜ੍ਹਿਆ ਮੰਡੀ ਦੇ ਵਿੱਚ ਕੋਈ ਐਡੀ ਵੱਡੀ ਪ੍ਰੋਬਲਮ ਨਹੀਂ ਹੈ ਮਤਲਬ ਜਿਹੜੀ ਆਪਾਂ ਨੂੰ ਮੁਸ਼ਕਲ ਆਉਂਦੀ ਹੋਵੇ। ਸੋ ਇਹ ਬੇਨਤੀ ਸਾਰੇ ਕਬੂਲ ਕਰਨ, ਸਾਰੀਆਂ ਹੀ ਜਥੇਬੰਦੀਆਂ ਵਾਲੇ, ਐਸਕੇਐਮ ਦੇ ਜਿੰਨੇ ਲੀਡਰ ਹੈ ਉਹਨਾਂ ਨੂੰ ਵੀ ਬੇਨਤੀ ਹੈ ਕਿ ਸਵੇਰੇ ਅੱਠ ਕੁ ਵਜੇ ਨੂੰ ਦਾਣਾ ਮੰਡੀ ਦੇ ਵਿੱਚ ਜਿਹੜੀ ਆਪਾਂ ਮੀਟਿੰਗ ਕਰਨੀ ਹੈ ਸਮਰਾਲੇ, ਉਹ ਲੀਡਰ ਸਾਹਿਬਾਨ ਵੀ ਸਾਰੇ ਪਹੁੰਚਣ, ਵਲੰਟੀਅਰ ਸਾਹਿਬਾਨਾਂ ਨੂੰ ਕਿਹਾ ਹੋਇਆ ਉਹ ਵੀ ਸਾਰੇ ਦੇ ਸਾਰੇ ਆਪਣੇ ਟਾਈਮ ਦੇ ਨਾਲ ਪਹੁੰਚ ਜਾਣ ਦਾਣਾ ਮੰਡੀ ਦੇ ਵਿੱਚ ਅੱਠ ਵਜੇ ਨੂੰ ਸਾਰੇ ਦੇ ਸਾਰੇ। ਤੇ ਬਾਕੀ ਪੂਰੀਆਂ ਤਿਆਰੀਆਂ ਜਿਵੇਂ ਪਹਿਲਾਂ ਕੀਤੀਆਂ, ਆਓ। ਸੋ ਆਪਾਂ ਇੱਕ ਇਹ ਜਿਹੜੀ ਇੱਕ ਜੇਤੂ ਰੈਲੀ ਵੀ ਕਰ ਰਹੇ ਹਾਂ। ਜੇਤੂ ਰੈਲੀ ਦੇ ਨਾਲ ਨਾਲ ਵੱਡੀਆਂ ਪ੍ਰੋਬਲਮਾਂ ਜਿਹੜੀਆਂ ਵਰਲਡ ਬੈਂਕ ਵੱਲੋਂ, ਕਾਰਪੋਰੇਟ ਘਰਾਣਿਆਂ ਵੱਲੋਂ, ਹੋਰ ਵੀ ਜਿਹੜੇ ਹਮਲੇ ਸਾਡੇ ਤੇ ਤਿੱਖੇ ਹੋ ਰਹੇ ਨੇ। ਬੇਸ਼ੱਕ ਲੈਂਡ ਪੂਲਿੰਗ ਪਾਲਿਸੀ ਨੂੰ ਅਸੀਂ ਰੱਦ ਕਰਾਤਾ, ਪਰ ਵਰਲਡ ਬੈਂਕ ਦੀਆਂ ਹਦਾਇਤਾਂ ਤੇ ਜਿਹੜਾ ਲੈਂਡ ਬੈਂਕ ਬਣਾਉਣਾ, ਉਹ ਅੱਜ ਰਾਜੇਵਾਲ ਜੀ ਗੱਲ ਕਰਨਗੇ। ਕੁਛ ਨਵੀਆਂ ਕੁਛ ਹੋਰ ਲੈ ਕੇ ਆ ਰਹੇ ਨੇ ਇਹੋ ਜਿਹੀਆਂ ਜਿਹੜੀਆਂ ਕਿਸਾਨ ਮਾਰੂ ਤੇ ਜ਼ਮੀਨਾਂ ਖੋਹਣ ਦੀਆਂ ਨੀਤੀਆਂ ਨੇ। ਇਹ ਸਾਰਿਆਂ ਨੂੰ ਆਪਾਂ ਪਿਛਲ ਮੋੜਾ ਦੇਣ ਦੇ ਲਈ ਇੱਕ ਇਹ ਚੈਲੰਜ ਵੱਲੋਂ ਰੈਲੀ ਕਰ ਰਹੇ ਹਾਂ ਕਿ ਛੇਤੀ ਕੀਤਿਆਂ ਪੰਜਾਬ ਦੀ ਜ਼ਮੀਨ ਨੂੰ ਕੋਈ ਹੱਥ ਪਾਉਣ ਦੀ ਕੋਸ਼ਿਸ਼ ਨਾ ਕਰੇ। ਇਹ ਆਪਾਂ ਸਾਰੀਆਂ ਕੱਲ੍ਹ ਨੂੰ ਸਟੇਜ ਤੋਂ ਅਨਾਉਂਸਮੈਂਟਾਂ ਵੀ ਕਰਾਂਗੇ ਤੇ ਆਪੋ ਆਪਣੇ ਵਿਚਾਰ ਆ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਸਪੀਕਰ ਉਹ ਵੀ ਰੱਖਣਗੇ ਤੁਹਾਡੇ ਨਾਲ। ਦੋ ਮਿੰਟ ਰਾਜੇਵਾਲ ਜੀ ਨੂੰ ਵੀ ਕਹਿੰਦੇ ਆ ਵੀ ਇਹ ਵੀ ਲੋਕਾਂ ਨੂੰ ਸੁਨੇਹਾ ਜਿਹੜਾ ਆਪਣੀ ਤਰਫੋਂ ਦੇਣ, ਤਾਂ ਕਿ ਆਪਾਂ ਇਸ ਰੈਲੀ ਨੂੰ ਕਾਮਯਾਬ।